ਤੁਸੀਂ ਜੁੜੇ ਹੋਏ ਹੋ ਅੱਖਰ ਦੇ ਨਾਲ ਤੇ ਮੈਂ ਹਾਂ ਨਵਰੀਤ ਸਿਵੀਆ। ਇਸ ਸਮੇਂ ਰੋਹਤਕ ਦਾਣਾ ਮੰਡੀ ਦੇ ਵਿੱਚ ਆ, ਰਾਤ ਦੇ ਨੌ ਸਾਢੇ ਨੌ ਦਾ ਟਾਈਮ ਆ ਤੇ ਪੂਰੀ ਦਾਣਾ ਮੰਡੀ ਬੱਸਾਂ ਤੇ ਹੋਰ ਵੱਖ-ਵੱਖ ਸਾਧਨਾਂ ਨਾਲ ਭਰੀ ਹੋਈ ਹੈ, ਜਿਹਦੇ ਤੋਂ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਦੇ ਬਹੁਤ ਸਾਰੇ ਲੋਕ ਇੱਥੇ ਪਹੁੰਚੇ ਹੋਏ ਆ, ਉਹਨਾਂ ਦੇ ਆਗੂ ਵੀ ਪਹੁੰਚੇ ਆ ਤੇ ਖਾਸ ਤੌਰ ਦੇ ਉੱਤੇ ਬੀਬੀਆਂ, ਬਾਈ ਜਿਹੜੇ ਪਿੰਡ ਦੇ ਬਾਬੇ ਆ, ਉਹ ਵੀ ਇੱਥੇ ਪਹੁੰਚੇ ਆ ਆਪਣੀਆਂ ਉਹਨਾਂ ਮੰਗਾਂ ਨੂੰ ਲੈ ਕੇ, ਜਿਨ੍ਹਾਂ ਮੰਗਾਂ ਨੂੰ ਲੈ ਕੇ ਸੰਯੁਕਤ ਮੋਰਚੇ ਨੇ ਮਹਾ ਪੰਚਾਇਤ ਦਿੱਲੀ ਦੇ ਵਿੱਚ ਸੱਦੀ ਆ। ਮੇਰੇ ਨਾਲ ਆਗੂ ਨੇ, ਇਹਨਾਂ ਨਾਲ ਗੱਲ ਕਰਾਂਗੇ, ਬੀਬੀਆਂ ਨਾਲ ਵੀ ਅੱਗੇ ਆਪਾਂ ਗੱਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਬਾਈ?
ਜੀ, ਮੈਂ ਜਗਤਾਰ ਸਿੰਘ ਕਾਲਾ ਝਾੜ, ਸੂਬਾ ਸਕੱਤਰ ਭਾਰਤੀ ਕਿਸਾਨ ਯੂਨੀਅਨ ਏਕਤਾ।
ਅ, ਬਾਈ ਅੱਜ ਇੱਥੇ ਅ, ਜਿਹੜਾ ਦਾਣਾ ਮੰਡੀ ਆ ਆਪਣਾ ਹਨਾ, ਇਹ ਕ- ਕਿੰਨੇ ਜ਼ਿਲ੍ਹਿਆਂ ਦਾ ਇੱਥੋਂ ਦਾ ਇੱਥੇ ਇਕੱਠ ਆ? ਕਿਉਂਕਿ ਤੁਹਾਡਾ ਤਿੰਨ ਚਾਰ ਥਾਵਾਂ ਤੇ ਬੈਠੇ ਆ ਸਾਰੇ, ਇਹ ਕਿਹੜੇ ਕਿਹੜੇ ਜ਼ਿਲ੍ਹੇ ਆ ਤੇ ਕਿੰਨੇ ਕਿੰਨੇ?
ਦੇਖੋ, ਅਸੀਂ ਰੋਹਤਕ ਮੰਡੀ ਦੇ ਵਿੱਚ ਬੈਠੇ ਆ, ਜਿੱਥੇ ਲਗਭਗ ਤਿੰਨ ਸੌ ਬੱਸ ਇੱਥੇ ਪਹੁੰਚ ਚੁੱਕੀ ਆ। ਉਧਰੋਂ ਸਾਡੇ ਕੋਲੇ ਆਇਆ ਵੀ ਸਬਜ਼ੀ ਮੰਡੀ ਆ ਜਿਹੜੀ, ਲਗਭਗ ਸੌ ਬੱਸ ਉਧਰ ਪਹੁੰਚ ਚੁੱਕੀ ਹੈਗੀ ਆ। ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੀ ਅੱਜ ਇੱਥੇ ਸੰਗਰੂਰ ਜ਼ਿਲ੍ਹਾ ਹੈਗਾ, ਮਲੇਰਕੋਟਲਾ ਜ਼ਿਲ੍ਹਾ ਹੈਗਾ, ਲੁਧਿਆਣਾ ਜ਼ਿਲ੍ਹਾ ਹੈਗਾ, ਫਾਜ਼ਿਲਕਾ ਜ਼ਿਲ੍ਹਾ ਹੈਗਾ, ਜਣੀ ਮੋਹਾਲੀ ਜ਼ਿਲ੍ਹਾ ਹੈਗਾ, ਪਟਿਆਲਾ ਹੈਗਾ। ਅਸੀਂ ਛੇ ਜ਼ਿਲ੍ਹੇ ਜਣੀ ਰੋਹਤਕ ਇੱਥੇ ਰੁਕੇ ਹੋਏ ਹੈਗੇ ਆ। ਬਹਾਦਰਗੜ੍ਹ ਉਧਰ ਸਾਡੇ ਜਿਹੜੇ ਮਾਨਸਾ, ਬਠਿੰਡਾ, ਮੋਗਾ, ਛੇ ਜ਼ਿਲ੍ਹੇ ਸਾਡੇ ਉੱਥੇ ਰੁਕੇ ਹੋਏ ਹੈਗੇ ਨੇ। ਤੇ ਜਿਹੜੇ ਉਧਰ ਤਰਨਤਾਰਨ, ਜਲੰਧਰ ਉਧਰਲਾ ਜਿਹੜਾ ਹੈਗਾ, ਉਹ ਅਸੀਂ ਕਿਹਾ ਵੀ ਰਾਮਲੀਲਾ ਗਰਾਊਂਡ ਦੇ ਵਿੱਚ ਤੁਸੀਂ ਸਿੱਧੇ ਚਲੇ ਜਾਓ। ਇਸ ਕਰਕੇ ਪੂਰੀ ਤਰ੍ਹਾਂ ਦੇ ਨਾਲ ਸਾਡੀਆਂ ਮਾਵਾਂ ਭੈਣਾਂ ਹੈਗੀਆਂ ਨੇ ਜਿਹੜੀਆਂ, ਉਹ ਪੂਰੀ ਤਰ੍ਹਾਂ ਦੇ ਨਾਲ ਸਾਡੇ ਨਾਲ ਹੈਗੀਆਂ ਨੇ। ਮਤਲਬ ਨੇ ਪੂਰੀ ਤਿਆਰੀ ਦੇ ਨਾਲ ਅਸੀਂ ਆਏ ਆ। ਲੰਗਰ ਪਾਣੀ ਦਾ ਪ੍ਰਬੰਧ ਆ ਜਿਹੜਾ, ਉਹ ਅਸੀਂ ਨਾਲ ਲੈ ਕੇ ਆਏ ਹੈਗੇ ਆ। ਹੁਣ ਜਾਣੀ ਅਸੀਂ ਇਹ ਕਿਹਾ ਸਾਰੇ ਪਿੰਡਾਂ ਸਾਡੇ ਚਾਰ ਪੰਜ ਗੱਡੀਆਂ ਸਪੀਕਰ ਵਾਲੀਆਂ, ਜਾਣੀ ਪੰਡਾਲ ਦੇ ਆਲੇ ਦੁਆਲੇ ਚਾਰ ਪੰਜ ਸੈੱਟ ਨੇ ਮੰਡੀ ਦੇ, ਇਹ ਸਾਰੇ ਸੈੱਟ ਭਰ ਚੁੱਕੇ ਨੇ ਰੋਹਤਕ ਮੰਡੀ ਦੇ। ਉਹਦੇ 'ਚ ਅਸੀਂ ਵਲੰਟੀਅਰ ਲਾਏ ਹੋਏ ਹੈਗੇ ਨੇ, ਰਾਤ ਨੂੰ ਸਾਰੇ ਵਲੰਟੀਅਰ ਅੱਡ ਅੱਡ ਲੱਗੇ ਹੋਏ ਨੇ। ਜਾਣੀ ਅਸੀਂ ਕਿਹਾ ਹੈਗਾ ਵੀ ਤੁਸੀਂ ਲੰਗਰ ਪਾਣੀ ਆੜਾ ਕੱਲ ਸ਼ਾਮ ਤੱਕ ਦਾ, ਵੀ ਉਹਨੂੰ ਹੁਣੀ ਲੰਗਰ ਪਾਣੀ ਕੱਲ ਸ਼ਾਮ ਤੱਕ ਦਾ ਬਣਾਓ। ਸਵੇਰੇ ਦੋ ਵਜੇ ਅਸੀਂ ਇੱਥੋਂ ਜਾਣੀ ਪੂਰਾ ਕਾਫਲਾ ਜਿਹੜਾ ਇੱਥੋਂ ਰਵਾਨਾ ਹੋਵਾਂਗੇ, ਜਿਹੜਾ ਰਾਮਲੀਲਾ ਗਰਾਊਂਡ ਦੇ ਵਿੱਚ ਮਹਾ ਪੰਚਾਇਤ ਕਰਨ ਜਾ ਰਹੇ ਹਾਂ। ਇਸ ਕਰਕੇ ਜਿਹੜਾ ਇੱਥੋਂ ਦੀ ਹਕੂਮਤ ਨੂੰ, ਭਾਜਪਾ ਦੀ ਹਕੂਮਤ ਨੂੰ ਇਹ ਲੱਗਦਾ ਹੈਗਾ ਵੀ ਲੋਕਾਂ ਨੂੰ ਕੁੱਟ ਕੇ ਦਬਾ ਦਿਆਂਗੇ, ਵੱਡੇ ਵੱਡੇ ਕਿੱਲ ਕੱਢ ਕੇ ਦਬਾ ਦਿਆਂਗੇ, ਅਥਰੂ ਗੈਸ ਦੇ ਗੋਲੇ ਸਿੱਟ ਕੇ ਦਬਾ ਦਿਆਂਗੇ, ਸਾਡੇ ਨੌਜਵਾਨਾਂ ਦੇ ਸਿੱਧੀਆਂ ਗੋਲੀਆਂ ਮਾਰ ਕੇ ਦਬਾ ਦਿਆਂਗੇ। ਸ਼ੁਭਕਰਨ ਜਣੀ ਸਾਡਾ ਨੌਜਵਾਨ ਇਹਨਾਂ ਨੇ ਸਿੱਧੀਆਂ ਗੋਲੀਆਂ ਮਾਰ ਕੇ ਮਾਰਿਆ ਹੈਗਾ। ਇਸ ਕਰਕੇ ਹਿੰਦੁਸਤਾਨ ਦੇ ਲੋਕ ਨੇ ਜਿਹੜੇ, ਉਹ ਆਪਣੀਆਂ ਜਿਹੜੀਆਂ ਜਾਇਜ਼ ਮੰਗਾਂ ਨੇ ਵੀ ਕਿਸਾਨਾਂ ਦਾ ਸਮੁੱਚਾ ਕਰਜ਼ਾ ਖਤਮ ਹੋਵੇ, ਇੱਥੇ ਐਮਐਸਪੀ ਤੇ ਸਰਕਾਰੀ ਖਰੀਦ ਦੀ ਗਰੰਟੀ ਦਾ ਕਾਨੂੰਨ ਬਣੇ, ਭਾਰਤ ਡਬਲਯੂ ਟੀ ਓ ਦੀਆਂ ਨੀਤੀਆਂ ਚੋਂ ਬਾਹਰ ਆਵੇ, ਇਹਨਾਂ ਮੰਗਾਂ ਨੂੰ ਲੈ ਕੇ ਅਸੀਂ ਕੱਲ ਨੂੰ ਉਹ ਜਾਣੀ ਉੱਥੇ ਜਾ ਰਹੇ ਹੈਗੇ ਆ।
ਹਾਂ, ਤਾਂ ਮੇਰੇ ਨਾਲ ਹੋਰ ਕਿਸਾਨ ਆਗੂ ਵੀ ਨੇ, ਦਰਬਾਰਾ ਸਿੰਘ ਜੀ ਨੇ।
ਹਾਂਜੀ।
ਕਿੰਨੇ ਵਜੇ ਚੱਲੇ ਸੀਗੇ ਅੱਜ ਉੱਥੋਂ ਤੁਸੀਂ?
ਅਸੀਂ ਤਕਰੀਬਨ ਵੱਡੀ ਗਿਣਤੀ ਦੇ ਵਿੱਚ ਅਸੀਂ ਮੂਨਕ ਮੰਡੀ ਦੇ ਵਿੱਚ ਇਕੱਠ ਕੀਤਾ, ਜਿਹਦੇ ਵਿੱਚ
ਅੱਛਾ, ਤੁਸੀਂ ਮੂਣਕ ਵਾਲੀ ਸਾਈਡ ਤੋਂ ਆਏ ਹੋ, ਉਧਰ ਖਨੌਰੀ ਹੋ ਕੇ ਰੋਹਤਕ ਵਾਲੀ ਸਾਈਡ।
ਆ ਦੇਖੋ ਖਨੌਰੀ ਵਾਲੇ ਪਾਸੇ ਜੋ ਜਾਂ ਆਪਾਂ ਕਹਿ ਦਈਏ ਸਿੰਘ shambu border ਦੇ ਉੱਤੇ ਉੱਥੇ ਮੋਰਚੇ ਲੱਗੇ ਹੋਏ ਨੇ ਦੂਜੇ।
ਪਿੰਡਾਂ ਵਿੱਚ ਦੀ ਵੀ ਤਾਂ ਹੈਗੀ।
ਅਸੀਂ ਪਿੰਡਾਂ, ਹਾਂ ਅਸੀਂ ਮਤਲਬ ਵੀ ਪਿੰਡਾਂ ਵਿੱਚ ਦੀ ਆਏ ਹਾਂ। ਅਸੀਂ ਧਮਤਾਨ ਸਾਹਿਬ ਹੋ ਕੇ ਹਾਂ ਉੱਥੋਂ ਅੱਗੇ ਮਤਲਬ ਅਸੀਂ ਮੇਨ ਰੋਡ ਦੇ ਉੱਤੇ ਚੜ੍ਹੇ ਆਂਗੇ। ਹਾਂ, ਸਾਡੀ ਉੱਥੇ ਤਕਰੀਬਨ ਮੇਰੇ ਹਿਸਾਬ ਨਾਲ ਵੀ ਚਾਰ ਸੌ ਬੱਸ ਜਿਹੜੀ ਇਕੱਠੀ ਹੋਈ ਮੂਨਕ ਮੰਡੀ ਦੇ ਵਿੱਚ, ਜਿਹਦੇ ਵਿੱਚੋਂ ਮਤਲਬ ਵੀ ਕਈ ਅਣਜਾਣੇ ਦੇ ਵਿੱਚ ਜੋ ਸਾਡੇ ਕੈਂਪ ਸਾਪਲੇ ਵੀ ਨੇ ਤੇ ਪਕੌੜਾ ਚੌਂਕ ਜਿੱਥੇ ਸਾਡੀ ਉਦੋਂ ਸਟੇਜ ਹੁੰਦੀ ਸੀ, ਪੁਰਾਣਾ ਥਾਂ ਜਿੱਥੇ ਵੱਡਾ ਅੱਠ ਮਾਰਚ ਦੋ ਹਜ਼ਾਰ ਬਾਈ ਦੇ ਵਿੱਚ ਆਪਾਂ ਨੇ ਔਰਤਾਂ ਦਾ ਇਕੱਠ ਕੀਤਾ ਸੀ, ਉੱਥੇ ਵੱਡਾ ਕੈਂਪ ਹੈ। ਹਾਂ, ਤੇ ਬਾਕੀ ਜ਼ਿਲ੍ਹੇ ਜਿਹੜੇ ਮਤਲਬ ਸਿੱਧੇ ਬਾਈਪਾਸ ਹੋ ਕੇ ਰਾਮਲੀਲਾ ਗਰਾਊਂਡ 'ਤੇ ਜਾ ਰਹੇ ਨੇ ਤੇ ਮਤਲਬ ਲੋਕਾਂ ਦੇ ਵਿੱਚ ਬੜਾ ਉਤਸ਼ਾਹ ਹੈ ਵੀ ਕਿਸਾਨੀ ਮੰਗਾਂ ਨੂੰ ਲੈ ਕੇ, ਭਾਵੇਂ ਪ੍ਰਚਾਰ ਹੋ ਰਿਹਾ ਹੈ ਵੀ ਚੋਣ ਜਾਬਤਾ ਲੱਗਣਾ ਹੈ, ਅਸੀਂ ਨਾ ਤਾਂ ਚੋਣਾਂ ਲੜਨੀਆਂ ਨੇ, ਆ ਸਾਡਾ ਤਾਂ ਮਤਲਬ ਪ੍ਰੈਸ਼ਰ ਬਣਾ ਕੇ ਇਹਨਾਂ ਹਕੂਮਤਾਂ ਨੂੰ, ਜਿਹੜੀਆਂ ਜਾਬਰ ਹਕੂਮਤਾਂ ਨੇ ਧੱਕੇ ਕਰ ਰਹੀਆਂ ਨੇ, ਫਾਸੀਵਾਦੀ ਸਰਕਾਰ ਹੈ ਜਿਹੜੀ, ਜਿਨ੍ਹਾਂ ਨੇ ਮਤਲਬ ਸਾਡੇ ਨਾਲ ਵਾਅਦੇ ਕਰਕੇ ਹੱਕੀ ਮੰਗਾਂ ਨੂੰ ਮੰਨ ਕੇ ਅੱਜ ਉਹ ਮੁੱਕਰ ਰਹੀਆਂ ਨੇ। ਅਸੀਂ ਉਹਨਾਂ ਨੂੰ ਮਨਾਉਣ ਵਾਸਤੇ ਕੋਈ ਨਵੀਂ ਮੰਗ ਤਾਂ ਹੈ ਨਹੀਂ, ਉਹੀ ਨੇ। ਚਾਹੇ ਭਾਵੇਂ ਸਾਡੇ ਕਿਸਾਨ ਲਖੀਮਪੁਰ ਖੀਰੀ ਦੇ ਵਿੱਚ ਜਿਹ 'ਚ ਇੱਕ ਪੱਤਰਕਾਰ ਵੀਰ ਸੀਗਾ, ਉੱਥੋਂ ਦੇ ਮੰਤਰੀ ਦੇ ਮੁੰਡੇ ਨੇ ਦਿਨ ਦਿਹਾੜੇ ਗੱਡੀਆਂ ਚੜ੍ਹ ਕੇ ਸ਼ਹੀਦ ਕੀਤਾ, ਜਾਂ ਬਿਜਲੀ ਐਕਟ ਦੋ ਹਜ਼ਾਰ ਵੀਹ ਹੈ ਮੰਨਿਆ ਹੋਇਆ ਵੀ ਅਸੀਂ ਇਹਨੂੰ ਖਤਮ ਕਰ ਦਾਂਗੇ, ਜਾਂ ਅਸੀਂ ਪ੍ਰਦੂਸ਼ਣ ਹੈ ਜੋ ਪਰਾਲੀ ਦਾ, ਜੋ ਸਰਕਾਰ ਕਹਿ ਰਹੀ ਸੀਗੀ ਵੀ ਅਸੀਂ ਇਹਨਾਂ ਤੇ ਕਿਸੇ ਤੇ ਪਰਚਾ ਨਹੀਂ ਕਰਾਂਗੇ, ਪਰ ਉਹ ਸਾਰਾ ਕੁਝ ਜਿਉਂ ਦੀ ਤਿਉਂ ਖੜ੍ਹਾ ਹੈਗਾ। ਸਾਡੇ ਤੇ ਉਦੋਂ ਦੇ ਪਰਚੇ ਵੀ ਜਿਉਂ ਦੀ ਤਿਉਂ ਖੜ੍ਹੇ ਨੇ। ਅਸੀਂ ਉਹਨਾਂ ਮੰਗਾਂ ਨੂੰ ਲੈ ਕੇ ਕੋਈ ਨਵੀਂ ਮੰਗ ਤਾਂ ਹੈ ਨਹੀਂ ਵੀ ਉਹਨਾਂ ਮੰਗਾਂ ਨੂੰ ਜਿਹੜੀਆਂ ਸਾਡੀ ਸਮਝੌਤੇ ਦੇ ਵਿੱਚ ਜੋ ਉਦੋਂ ਸਮਝੌਤਾ ਹੋਇਆ ਸੀ ਸੰਯੁਕਤ ਕਿਸਾਨ ਮੋਰਚੇ ਦੇ ਵਿੱਚ, ਜੋ ਪੈਂਡਿੰਗ ਬਾਕੀ ਮੰਗਾਂ ਨੇਗੀਆਂ, ਉਹਨਾਂ ਨੂੰ ਮਨਾਉਣ ਦੇ ਵਾਸਤੇ ਅੱਜ ਵੱਡੇ ਕਾਫਲੇ ਦੇ ਵਿੱਚ ਅਸੀਂ ਜੋ ਰੋਹਤਕ ਮੰਡੀ ਦੇ ਵਿੱਚ ਖੜ੍ਹੇ ਹਾਂ ਅਤੇ ਨਾਲ ਹੀ ਜੋ ਸੱਦਾ ਸੰਯੁਕਤ ਕਿਸਾਨ ਮੋਰਚੇ ਵੱਲੋਂ ਆਪਾਂ ਰਾਮਲੀਲਾ ਗਰਾਊਂਡ ਦੇ ਵਿੱਚ ਇੱਕ ਮਹਾ ਪੰਚਾਇਤ ਕਰ ਰਹੇ ਹਾਂ, ਜਿੱਥੋਂ ਭਾਵੇਂ ਕੋਈ ਸਿਆਸੀ ਪਾਰਟੀ ਹੈ, ਭਾਵੇਂ ਕੋਈ ਕਿਸਾਨ ਜਥੇਬੰਦੀ ਹੈ, ਪਰਖ ਹੁੰਦੀ ਹੈ, ਜਿਹਦੀ ਅਸੀਂ ਪਿਛਲੇ ਸਮੇਂ ਦੇ ਵਿੱਚ ਵੀ ਵੱਡੇ ਉੱਥੇ ਇਕੱਠ ਕੀਤੇ ਹੋਏ ਨੇਗੇ। ਭਾਵੇਂ ਉਦੋਂ ਅਸੀਂ ਭੁਪਿੰਦਰ ਮਾਨ ਨਾਲ ਤੇ ਲੱਖੋਵਾਲ ਨਾਲ ਤੇ ਉਦੋਂ ਵੀ ਅਸੀਂ ਸਖਤੀ ਪ੍ਰਦਰਸ਼ਨ ਕੀਤੇ ਨੇ। ਭਾਵੇਂ ਆਪ ਦੀ ਸਰਕਾਰ ਹੈ ਜਿਹੜੀ ਉਸੇ ਰਾਮਲੀਲਾ ਗਰਾਊਂਡ 'ਚੋਂ ਪੈਦਾ ਹੋਈ ਹੋਈ ਹੈ, ਪਰ ਅੱਜ ਜੋ ਸਰਕਾਰ ਹੈਗੀ ਜੋ ਜਾਬਰ ਦਾ ਇਖਤਿਆਰ ਕਰ ਰਹੀ ਹੈ, ਜੋ ਲੋਕਾਂ ਨੂੰ ਕਹਿੰਦੀ ਹੈ ਵੀ ਮੈਂ ਸਖਤੀ ਨਾਲ ਆਵਾਜ਼ ਦਬਾ ਦੂੰਗੀ, ਇਹ ਭੁਲੇਖਾ ਹੈ। ਅੱਜ ਅਸੀਂ ਭੁਲੇਖੇ ਕੱਢ ਕੇ ਜਾਵਾਂਗੇ ਤੇ ਆਉਣ ਵਾਲਾ ਸੰਯੁਕਤ ਮੋਰਚੇ ਦਾ ਜੋ ਸੱਦਾ ਹੋਊਗਾ ਉਹ ਤੇ ਫੁੱਲ ਚੜਾਵਾਂਗੇ।
ਇਹ ਗੱਲ ਕਿਉਂ ਆਉਂਦੀ ਹੈ? ਮਸਲਾ ਕਿਸਾਨਾਂ ਦਾ ਹੈ, ਮਸਲਾ ਰੋਟੀ ਦਾ ਹੈ। ਰੋਟੀ ਤਾਂ ਆਪਾਂ ਚੋਣ ਜਾਬਤੇ 'ਚ ਵੀ ਫਿਰ ਖਾਣੀ ਆ, ਉਦੋਂ ਕਿਹੜਾ ਆਪਾਂ ਰੋਟੀ ਖਾਣੀ ਛੱਡ ਦਿੰਦੇ ਆ।
ਇੱਕ ਚੋਣ ਜਾਬਤੇ 'ਚ ਵੀ ਤਾਂ ਰੋਟੀ ਲੋਕ ਖਾਂਦੀ ਆ, ਹਨਾ? ਮਸਲਾ ਕਿਸਾਨੀ ਤੇ ਰੋਟੀ ਨਾਲ ਸਿੱਧਾ ਜੁੜਿਆ ਹੋਇਆਗਾ। ਇਹ ਪ੍ਰਚਾਰ ਕਿਉਂ ਕੀਤਾ ਜਾਂਦਾ ਵੀ ਹੁਣ ਤਾਂ ਚੋਣ ਜਾਬਤਾ ਲੱਗਣ ਵਾਲਾ ਗਾ? ਕਿਉਂ ਹੁਣ ਕਿਹੜਾ ਮੰਗਾਂ ਫਿਰ ਪਿੱਛੇ ਪੈ ਜਾਂਦੀ?
ਦੇਖੋ, ਜੇ ਚੋਣ ਜਾਬਤੇ 'ਚ ਸਰਕਾਰ ਨੂੰ ਹੋ ਸਕਦਾ ਵੀ ਚੋਣ ਜਾਬਤਾ ਲੱਗ ਗਿਆ, ਜਦੋਂ ਕਿਸਾਨਾਂ ਦੀ ਮੂਵਮੈਂਟ ਲੜਦੀ ਹੋਵੇ, ਉਹ ਜੇ ਹੁਣ ਮੌਕੇ ਦੀ ਸਰਕਾਰ ਚੱਲ ਸੱਤਾ ਤੋਂ ਬਦਲ ਜੂਗੀ, ਆਉਣ ਵਾਲੀ ਸਰਕਾਰ ਨੂੰ ਤਾਂ ਚੇਤਾਵਨੀ ਹੈ ਕਿ ਨਾ ਵੀ ਗੈਲੀ ਤੋਂ ਮੰਗਾਂ ਲਟਕਦੀਆਂ ਨੇ, ਗੈਲੀਆਂ ਨਹੀਂ ਲਾਗੂ ਕੀਤੀਆਂ। ਸਾਡੀ ਲੜਾਈ ਨੇ ਗੈਲੀ ਸਰਕਾਰ ਤੇ ਜਿਹੜੀ ਨਵੀਂ ਸਰਕਾਰ ਬਣਨ ਵਾਲੀ ਆ ਉਹਤੇ ਤਾਂ ਸੱਟ ਮਾਰਨੀ ਹੀ ਮਾਰਨੀ ਹੈ ਵੀ ਬਾਈ ਸੱਤਾ ਮਿਲਦੀ ਹੈ ਤੁਹਾਨੂੰ, ਪਰ ਆਹ ਮੰਗਾਂ ਤੁਹਾਨੂੰ ਲਾਗੂ ਕਰਨੀਆਂ ਪੈਣਗੀਆਂ, ਕਿਉਂਕਿ ਜਿਹੜੀਆਂ ਅਸੀਂ ਲਗਾਤਾਰ ਸੰਯੁਕਤ ਮੋਰਚੇ ਦੀ ਕਾਲ ਤੇ ਮੰਗਾਂ ਲੜਦੇ ਹਾਂ। ਵੈਸੇ ਤਾਂ ਜਿਹੜੀ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਦੀ ਜਥੇਬੰਦੀ ਹੈ, ਅਸੀਂ ਇੱਕ ਪਾਰਟ ਹਾਂ ਸੰਯੁਕਤ ਮੋਰਚੇ ਦਾ। ਬੱਤੀਆਂ ਦੇ ਵਿੱਚ ਅਸੀਂ ਸ਼ਾਮਲ ਨਹੀਂ ਤੇ ਪਹਿਲਾਂ ਅਸੀਂ ਦਿੱਲੀ ਜਾ ਕੇ ਸ਼ਾਮਲ ਹੋਏ ਹਾਂ। ਸਾਡੀ ਸਟੇਜ ਵੱਖਰੀ ਕਿਉਂ ਹੈ? ਕਿਉਂਕਿ ਕੁਝ ਜਥੇਬੰਦੀਆਂ ਹੁਣ ਕਹਿੰਦੀਆਂ ਨੇ, ਉਹ ਦੋ ਬਾਰਡਰਾਂ ਤੇ ਬੈਠੀਆਂ ਨੇ, ਚੰਗੀ ਗੱਲ ਹੈ, ਲੜਾਈ ਲੜਦੇ ਨੇ, ਉਭਾਰਿਆ ਅੰਦੋਲਨ ਨੂੰ, ਮੰਗਾਂ ਇਹ ਤਾਂ ਬੋਲ ਹੀ ਰਹੇ ਨੇ, ਪਰ ਉਹ ਗੈਰ ਰਾਜਨੀਤਿਕ ਕਹਿੰਦੇ ਨੇ ਵੀ ਅਸੀਂ ਗੈਰ ਰਾਜਨੀਤਿਕ ਆ। ਸਾਡੇ ਨਾਲ ਸਾਡਾ ਫੋਨ ਅਜੇ ਤੱਕ ਡੱਲੇਵਾਲ ਸਾਹਿਬ ਚੱਕ ਨਹੀਂ ਰਹੇ, ਪਰ ਅਸੀਂ ਤਾਂ ਸੱਤਾ ਕਦੇ ਲੜੀ ਹੋਈ ਨਹੀਂ। ਸਾਡਾ ਸਾਰਾ ਕੇਡਰ ਜਾਣਦਾ ਹੈ, ਭਾਰਤੀ ਕਿਸਾਨ ਉਗਰਾਹਾਂ ਦਾ ਕਿਹੜਾ ਜਥੇਬੰਦੀ ਚੋਣਾਂ ਲੜਦੀ ਹੋਈ ਨਹੀਂ, ਨਾ ਸਪੋਰਟ ਕਰੇ ਕਿਸੇ ਦੀ ਵੀ। ਪਰਚੀ ਦੀ ਅਧਿਕਾਰ ਹੈ ਭਾਈ, ਜਿੱਥੇ ਮਰਜ਼ੀ ਡੇ ਗਿਆ ਉਹ, ਪਰ ਤੁਹਾਡੀ ਪਰਚੀ ਨੇ ਤੁਹਾਡੀ ਗੱਲ ਤੇ ਇਨਸਾਫ ਨਹੀਂ ਦੇਣਾ ਹੈਗਾ।
ਰਾਖੀ ਆਪਦੀ ਆਪ ਹੀ ਕਰ।
ਰਾਖੀ ਆਪਦੀ ਆਪ ਕਰੋ, ਸਰਕਾਰਾਂ ਤੋਂ ਨਾ ਝਾਕ ਕਰੋ। ਇਹ ਸਾਡਾ ਤਜਰਬਾ ਹੈ। ਇਸ ਕਰਕੇ ਅਸੀਂ ਤਾਂ ਗੈਰ ਰਾਜਨੀਤਿਕ ਹਾਂ, ਅਸੀਂ ਤਾਂ ਪਾਰਟ ਆ ਉਹਨਾਂ ਦੇ। ਉਹਨਾਂ ਨੇ ਸਾਨੂੰ ਕਿਹਾ ਵੀ ਤੁਸੀਂ ਆ ਜਾਓ। ਹੁਣ ਬਹੁਤ ਉਹਨਾਂ ਦੇ ਲੀਡਰ ਇਹੋ ਜਿਹੇ ਵੀ ਨੇ ਵੀ ਕਹਿੰਦੇ ਨੇ ਵੀ ਯਾਰ ਸੰਯੁਕਤ ਮੋਰਚੇ ਨੂੰ ਮਾਂਜ ਦਾਂਗੇ। ਪਹਿਲਾਂ ਅਸੀਂ ਸਰਕਾਰ ਨੂੰ ਮਾਂਜਣਾ ਹੈ ਕਿ ਸੰਯੁਕਤ ਮੋਰਚੇ ਨੂੰ ਮਾਂਜਣਾ ਹੈ? ਇਸ ਕਰਕੇ ਸਾਡਾ ਇਸ ਗੱਲ ਦਾ ਰੌਲਾ ਵੀ ਨਹੀਂ, ਇਹ ਨਹੀਂ ਗੱਲ ਹੈਗੀ ਯਾਰ, ਆਪਾਂ ਇਕੱਠੇ ਹੋਈਏ। ਅਸੀਂ ਉਹਨਾਂ ਨੂੰ ਵੀ ਦੋ ਤਿੰਨ ਚਿੱਠੀਆਂ ਕੱਢੀਆਂ, ਉਹਨਾਂ ਨੂੰ ਮੀਟਿੰਗਾਂ ਵੀ ਕੀਤੀਆਂ, ਸ਼ੰਭੂ ਬੱਟ ਤੇ ਵੀ ਜਾ ਕੇ ਆਏ ਅਸੀਂ। ਮੈਂ ਖੁਦ ਨਾਲ ਸੀ, ਮੈਂ ਜ਼ਿਲ੍ਹਾ ਪ੍ਰਧਾਨ ਹਾਂ ਸੰਗਰੂਰ ਦਾ, ਮਰੀਕ ਨੂੰ ਆ। ਇਸ ਕਰਕੇ ਸੂਬਾ ਪ੍ਰਧਾਨ ਸਾਡੇ ਨਾਲ ਦੀ ਝੰਡਾ ਸਿੰਘ ਜੇਠੂ ਵੀ ਨਾਲ ਤੇ ਹੋਰ ਲੀਡਰਸ਼ਿਪ ਦੀ ਸਾਡੀ ਨਾਲ। ਇਸ ਕਰਕੇ ਅਸੀਂ ਕਹਿੰਦੇ ਵੀ ਸਾਰੇ ਨੂੰ ਅੰਗੂਰਾਂ ਦੇ ਗੁੱਛੇ ਵਾਂਗੂ ਗੁੰਦ ਲਈਏ। ਜੇ ਅੰਗੂਰ ਟੁੱਟ ਕੇ ਇੱਕ ਅੱਡ ਢੇਰੀ ਬਣ ਜੇ, ਉਹਦੀ ਤੀਹ ਰੁਪਏ ਕਿਲੋ ਵੈਲਿਊ ਰਹਿ ਜਾਂਦੀ ਹੈ, ਇੱਕ ਦੀ ਸੌ ਰੁਪਏ ਹੈ। ਉਹ ਗੁੱਛੇ ਨੂੰ ਗੁੰਦਣਾ ਚਾਹੁੰਦੇ ਆ ਬਈ ਅਸੀਂ। ਜੇ ਗੁੱਛਾ ਗੁੰਦਿਆ ਗਿਆ, ਚੋਣ ਜਾਬਤਾ ਲੱਗ ਜੇ, ਚੋਣ ਜਾਬਤਾ ਨਾ ਲੱਗੇ, ਫਿਰ ਕੋਈ ਭੁਲੇਖਾ ਨਹੀਂ, ਆਉਣ ਵਾਲੀ ਸਰਕਾਰ ਤੁਸੀਂ ਮੰਗਾਂ ਲਾਗੂ ਕਰਾ ਲਾ।
ਥੋੜੀ ਗੱਲ ਮੈਂ ਬੀਬੀਆਂ ਨਾਲ ਵੀ ਕਰ ਲਾਂ, ਹਨਾ? ਅਰਸ਼ ਬਾਈ ਆਇਓ ਥੋੜਾ ਜਿਹਾ, ਨਾਲੇ ਮਾਹੌਲ ਵੀ ਇੱਥੇ ਦਿਖਾਇਓ। ਠੀਕ ਹੋ ਬੀਬੀ?
ਹਾਂ, ਠੀਕ ਹੈ ਵੀਰੇ।
ਅੱਜ ਦਾਣਾ ਮੰਡੀ 'ਚ ਇੱਥੇ ਹੀ ਰਹੋਗੇ?
ਹਾਂ, ਅੱਜ ਇੱਥੇ ਹੀ ਰਵਾਂਗੇ। ਸਵੇਰੇ ਉੱਠ ਕੇ ਬਾਰਾਂ ਵਜੇ ਤੋਂ ਬਾਅਦ ਰੋਟੀਆਂ ਪ੍ਰਸ਼ਾਦਾ ਪਾਣੀ ਬਣਾ ਕੇ ਆਪਦਾ ਫਿਰ ਜਾਵਾਂਗੇ ਦਿੱਲੀ ਰਾਮਲੀਲਾ ਗਰਾਊਂਡ 'ਚ। ਹਾਂ,
ਨਹੀਂ, ਰੋਟੀ ਪਾਣੀ ਨਾਲੇ ਕਹਿੰਦੇ ਅੱਜ ਕੱਲ ਦਾ ਵੀ ਅੱਜ ਹੀ ਬਣਾ ਲੈਣਾ।
ਬਸ ਸਵੇਰੇ ਉੱਠ ਕੇ ਬਣਾ ਲਾਂਗੇ। ਹਾਂ,
ਐਂ ਤਾਂ ਬੀਬੀ ਤੁਸੀਂ ਹਿੰਮਤੀ ਵੀ ਹੋ, ਸਚਿਆਰੀਆਂ ਵੀ ਹੈਗੀਆਂ ਹੋ ਸਾਡੇ, ਹਨਾ? ਵੀ ਪੁਰਾਣੀਆਂ ਬੀਬੀਆਂ 'ਚ ਇਹੀ ਤਾਂ ਹਿੰਮਤ ਆ ਵੀ ਤੜਕੇ ਉੱਠ ਕੇ ਸਾਰਾ ਕੰਮ।
ਸਾਡੇ ਪੰਜਾਬੀਆਂ 'ਚ ਖਾਸ ਕਰਕੇ ਹਿੰਮਤ ਤੇ ਸੱਚਾਈ ਸਾਡੇ ਪੰਜਾਬੀਆਂ 'ਚ ਹੈਗੀ ਹੈ।
ਤਾਂ ਦਿੱਲੀ ਚੱਲੇ ਹੋ ਹਨਾ, ਪਹਿਲਾਂ ਵੀ ਤੁਸੀਂ ਇੱਥੇ ਸਾਲ ਵਾਂਗੂ ਹਨਾ, ਤੇਰਾਂ ਮਹੀਨੇ ਹਨਾ ਇੱਥੇ ਬੈਠੇ ਸਟੇਜ ਤੋਂ ਆਪਾਂ ਦੇਖਿਆ ਬੀਬੀਆਂ ਨੇ ਬਹੁਤ ਲੜਾਈ ਲੜੀ ਆ। ਜੇ ਬੰਦੇ ਵੀ ਲੜਦੇ ਦੀਂਦੇ ਆ ਤਾਂ ਉਹਨਾਂ ਪਿੱਛੇ ਵੀ ਤਾਂ ਮੈਨੂੰ ਲੱਗਦਾ ਬੀਬੀਆਂ ਹੀ, ਅਸਲ ਤਾਂ ਲੜਾਈ ਬੀਬੀਆਂ ਹੀ ਲੜਦੀਆਂ ਹਨਾ। ਐਤਕੀ ਫੇਰ ਆਏ ਹੋ ਹਨਾ, ਲੱਗਦਾ ਐਤਕੀ ਵੀ ਆਪਾਂ ਜਿਹੜੀਆਂ ਮੰਗਾਂ ਆਪਣੀਆਂ ਕਿਸਾਨਾਂ ਦੀਆਂ ਉਹ ਬਹੁਤ ਸਾਦੀਆਂ ਤੇ ਸਿੱਧੀਆਂ ਹੀ ਆ, ਆਪਾਂ ਐਤਕੀ ਫੇਰ ਜਿੱਤ ਕੇ ਜਾਵਾਂਗੇ, ਲੈ ਕੇ ਜਾਵਾਂਗੇ?
ਹਾਂ, ਸਾਨੂੰ ਉਮੀਦ ਹੈਗੀ ਹੈ ਵੀ ਅਸੀਂ ਜਿੱਤ ਕੇ ਜਾਵਾਂਗੇ, ਆਪਦੇ ਸ਼ਾਂਤੀ ਸੁਭਾਅ ਨਾਲ ਜਿੱਤ ਕੇ ਜਾਵਾਂਗੇ। ਵੀ ਸਾਨੂੰ ਜਿਹੜੀ ਐਮ ਐਸ ਪੀ ਦੀ ਸਾਡੀ ਮੰਗ ਹੈ, ਇਹਨਾਂ ਦੀ ਮੰਨੀ ਹੋਈ ਮੰਗ ਹੈ, ਉਹ ਉਹ ਮੰਗਾਂ ਸਾਨੂੰ ਅਸੀਂ ਲੈ ਕੇ ਜਾਵਾਂਗੇ। ਜੇ ਸਾਡੀਆਂ ਸਾਰੀਆਂ ਫਸਲਾਂ ਤੇ ਐਮ ਐਸ ਪੀ ਹੋਵੇ, ਫਿਰ ਅਸੀਂ ਕਿਉਂ ਕੱਲੀ ਕੱਲਾ ਝੋਨਾ ਤੇ ਕਣਕ ਕਿਉਂ ਬੀਜੀਏ? ਅਸੀਂ ਸਾਰੀਆਂ ਫਸਲਾਂ ਲਾਈਏ, ਸਾਨੂੰ ਰੇਟ ਮਿਲਣ, ਉਹਦੇ ਉੱਚੇ ਉੱਤੇ ਸਾਡੇ ਬੱਚੇ ਗੁਜ਼ਾਰਾ ਕਰਨ। ਹੁਣ ਮਹਿੰਗਾਈ ਕਿੰਨੀ ਵੱਧ ਗਈ ਦੇਖੋ, ਇਹ ਤਾਂ ਕੁਆਂਟਲਾਂ ਦੇ ਮਗਰ ਸੌ ਪੰਜਾਹ ਰੁਪਈਏ ਵੱਧ ਹੈ। ਬਾਕੀ ਹੋਰ ਕਿੰਨੀ ਲਾਗਤ ਵਾਲੀਆਂ ਚੀਜ਼ਾਂ ਨੇ ਜਿਹੜੀਆਂ ਤੇ ਮਹਿੰਗਾਈ ਬਹੁਤ ਜ਼ਿਆਦਾ ਹੈਗੀ, ਬਹੁਤ ਮਾਰ ਪੈ ਰਹੀ ਹੈ ਮਹਿੰਗਾਈ ਦੀ। ਫਸਲ ਉੱਥੇ ਹੀ ਖੜੀ ਹੈ। ਦੇਖੋ ਜੀ, ਦੋ ਢਾਈ ਕਿੱਲਿਆਂ ਵਾਲਾ, ਤਿੰਨ ਕਿੱਲਿਆਂ ਵਾਲਾ ਜਿਹੜਾ ਕੋਈ ਬੱਚਾ ਹੈ, ਉਹਨੂੰ ਚੁੱਲ੍ਹਾ ਚਲਾਉਣਾ ਬਹੁਤ, ਹੋਰ ਤਾਂ ਦੂਰ ਦੀਆਂ ਗੱਲਾਂ ਨੇ, ਕੋਈ ਵਿਆਹ ਕਾਜ ਤਾਂ ਅਸੀਂ ਕੀ ਕਰ ਲਾਂਗੇ, ਕੀ ਅਸੀਂ ਕੋਈ ਘਰ ਬਥਰਾ ਪਾ ਲਾਂਗੇ, ਸਾਨੂੰ ਚੁੱਲ੍ਹਾ ਚਲਾਉਣਾ ਬੜਾ ਮੁਸ਼ਕਲ ਹੋ ਗਿਆ। ਜੇ ਸਾਰੀਆਂ ਫਸਲਾਂ ਤੇ ਐਮ ਐਸ ਪੀ ਹੋਵੇ, ਅਸੀਂ ਕਿਉਂ ਝੋਨਾ ਬੀਜੀਏ ਤੇ ਅਸੀਂ ਹੋਰ ਫਸਲਾਂ ਲਾਈਏ, ਸਾਨੂੰ ਰੇਟ ਮਿਲਣ, ਸਾਡੇ ਗੁਜ਼ਾਰੇ ਚੱਲਣ ਘਰਾਂ ਦੇ।
ਨਾਲੇ ਜਿਹੇ ਜੀਆਂ ਉਹ ਚ ਦਵਾਈਆਂ ਸੁੱਟਣੀਆਂ ਪੈਂਦੀਆਂ, ਉਹ ਆਪ ਨੂੰ ਕਿਹੜਾ ਚੰਗੀਆਂ ਗੀਆਂ, ਆਪ ਨੂੰ ਵੀ ਤਾਂ ਜਦੋਂ ਸਪਰੇਅ ਕਰਦੇ ਹੁੰਨੇ ਆ ਉਦੋਂ ਬਾਅਦ ਤਾਂ ਆਪਦੇ ਤੇ ਪੈ ਜਾਂਦੇ।
ਹਾਂ, ਬਹੁਤ ਜ਼ਹਿਰੀਲੀਆਂ ਦਵਾਈਆਂ ਨੇ ਬੇਟਾ। ਆਪਣੀਆਂ ਸਬਜ਼ੀਆਂ ਤੇ ਵੀ ਸਪਰੇਅ ਤੋਂ ਬਿਨਾਂ ਤਾਂ ਹੁਣ ਕੁਛ ਨਹੀਂ ਹੋ ਰਿਹਾ। ਸਬਜ਼ੀਆਂ ਨੇ ਜਿਹੜੀਆਂ ਉਹ ਵੀ ਸਪਰੇਅ ਨਾਲ ਹੁੰਦੀਆਂ ਨੇਗੀਆਂ। ਸਪਰੇਹਾਂ ਦੇ ਰੇਟ ਇੰਨੇ ਮਹਿੰਗੇ ਹੋ ਗਏ, ਇੰਨੇ ਮਹਿੰਗੇ ਹੋ ਗਏ। ਮੈਂ ਸਾਰੀ ਤਿੰਨ ਕਿੱਲਿਆਂ ਦੀ ਮਾਲਕ ਹਾਂ। ਤਿੰਨ ਕਿੱਲਿਆਂ ਦੀ ਵਿੱਚੋਂ ਫਸਲ ਦੇ ਵਿੱਚੋਂ ਜਿਹੜਾ ਆਹ ਖਰਚਾ ਹੈ ਅੱਧ ਤਾਂ ਨਿਕਲ ਜਾਂਦਾ, ਅੱਧ ਤੇ ਅਸੀਂ ਬੱਚਾ ਹੀ ਬੱਚਾ ਵੀ ਪੜ੍ਹਾਉਣਾ, ਚੁੱਲ੍ਹੇ ਦਾ ਖਰਚਾ ਵੀ ਚਲਾਉਣਾ, ਅੱਧ ਤੇ ਕਿਵੇਂ ਚਲਾਈਏ? ਅੱਧਾ ਖਰਚਾ ਸਾਨੂੰ ਆਹ ਹਰ ਹਰੀ ਕ੍ਰਾਂਤੀ ਲੈ ਜਾਂਦੀ ਹੈ ਸਾਡਾ। ਬਹੁਤ ਮਹਿੰਗੀ ਮਾਰ ਪੈ ਗਈ ਇਸ ਚੀਜ਼ਾਂ ਦੀ ਸਾਨੂੰ। ਸਾਨੂੰ ਘਰਾਂ ਦੇ ਗੁਜ਼ਾਰੇ ਚਲਾਉਣੇ ਮੁਸ਼ਕਲ ਹੋਏ ਪਏ ਨੇ। ਅੱਧ ਨਹੀਂ ਬਚਦਾ ਸਾਨੂੰ, ਅੱਧ ਤੇ ਅਸੀਂ ਪਰਿਵਾਰ ਹੋ ਗਿਆ, ਦੱਸੋ ਕਿਵੇਂ ਗੁਜ਼ਾਰਾ ਚੱਲੇ, ਕਿਵੇਂ ਬੱਚੇ ਪੜ੍ਹਾਈਏ, ਬਹੁਤ ਮੁਸ਼ਕਲ ਹੋ ਗਿਆ।
ਨਾ ਚਲੋ ਸਾਲ ਬਾਅਦ ਬੀਬੀਆਂ, ਬੀਬੀ ਤਾਂ ਪਹਿਲਾਂ ਹੀ ਹੱਸਣ ਲੱਗ ਗਏ। ਚਲੋ ਕੋਈ ਨਹੀਂ, ਨਹੀਂ ਪੁੱਛਦਾ ਬੀਬੀ ਤੁਹਾਨੂੰ। ਤੁਹਾਡਾ ਬਹੁਤ ਬਹੁਤ ਧੰਨਵਾਦ ਤੁਸੀਂ ਗੱਲਬਾਤ ਕਿਵੇਂ ਬੀਬੀ?
ਮੈਂ ਕਿਹਾ ਇਹੀ ਪੜ੍ਹੀ ਹੋਈ ਆ ਵੀਰੇ, ਇਹੀ ਗੱਲ ਕਰੂਗੀ।
ਪੜ੍ਹੇ ਕੁਛ ਨਹੀਂ ਹੁੰਦਾ ਬੀਬੀ, ਆਪਾਂ ਸਾਰੇ ਹੀ ਕਰ ਸਕਦੇ ਆ। ਜਿਹੜਾ ਦਿੱਲੀ ਆ ਗਿਆ ਉਹ ਸਾਰਾ ਪੜ੍ਹੇ ਲਿਖੇ ਆ ਸਮਝ ਲਓ ਹਨਾ।
ਦੋਏ ਹੱਥ ਖੜੇ ਕਰਾਤੇ। ਅਸੀਂ ਤਾਂ ਬਹੁਤ ਲੱਕ ਤੋੜਤਾ ਬੱਚਿਆਂ ਦਾ, ਬਾਹਲੀ ਤੰਗ ਕਰਤੀ।
ਬਸ ਸਾਰਿਆਂ ਨੇ ਕਰਾਤੇ ਜਿੱਥੇ ਜਾਂਦੇ ਆ, ਸਰਕਾਰਾਂ ਨੇ ਕਰਾਤੇ ਪੁੱਤ, ਜਮੀ ਬਸ ਕਰਾਤੀ ਸਾਡੇ ਬੱਚੇ ਜਮੀ। ਵੋਟਾਂ ਵੇਲੇ ਤਾਂ ਘਰ ਜਾ ਜਾਂਦੇ ਨੇ, ਹੁਣ ਸਾਡੀ ਕੋਈ ਜੱਤ ਨਹੀਂ ਪੁੱਛਦਾ।
ਪਿੰਡਾਂ 'ਚ ਆਉਂਦੇ ਨੇ, ਉਦੋਂ ਬਾਅਦ ਚ ਮੁੜ ਕੇ ਗੇੜਾ ਨਹੀਂ ਮਾਰਦੇ, ਪੁੱਛਦੇ ਵੀ ਨਹੀਂ। ਪਹਿਲਾਂ ਸਾਡੇ ਮੰਜਿਆਂ ਤੇ ਬਹਿੰਦੇ ਨੇ, ਰੋਟੀਆਂ ਵੀ ਖਾਂਦੇ ਨੇ, ਚਾਹਾਂ ਵੀ ਪੀਂਦੇ ਨੇ, ਚੁੰਨੀਆਂ ਵੀ ਵਟਾਉਂਦੀਆਂ ਨੇ। ਕੋਈ ਵੀ ਮੰਤਰੀ ਬਾਅਦ ਚ ਜਿੱਤ ਕੇ ਕਦੇ ਨਹੀਂ ਕਿਸੇ ਪਿੰਡ ਚ ਆਇਆ ਵੀ ਤੁਹਾਨੂੰ ਕੋਈ ਤਕਲੀਫ, ਕਦੇ ਪੁੱਛਣ ਨਹੀਂ ਆਇਆ ਵੀ ਤੁਹਾਨੂੰ ਕੋਈ ਤਕਲੀਫ ਆ, ਮੈਂ ਉਹ ਤੁਹਾਡੀ ਦੂਰ ਕਰਾਂ।
ਫਿਰ ਤਾਂ ਦੀਂਦਾ ਹੀ ਨਹੀਂ। ਮੈਂ ਤਾਂ ਆਪ ਹਿਸਾਬ ਜਿਹਾ ਲਾਇਆ ਵੀ ਜਿਹਨੂੰ ਮਰਜ਼ੀ ਭੱਜ ਗਏ, ਉਹੀ ਜਾ ਕੇ ਆਪਾਂ ਨੂੰ ਹੀ ਰੰਗ ਦਿਖਾਉਂਦੇ ਆ ਪਹਿਲਾਂ ਤਾਂ ਸਭ ਤੋਂ।
ਲਿਆਂਦਾ ਪਿਛਲੇ ਸਾਲ ਬਦਲਾਅ ਵੀ ਲਿਆਂਦਾ, ਫੇਰ ਵੀ ਜਦੋਂ ਪਿਛਲੇ ਸਾਲ ਪੰਜਾਬ 'ਚ ਬਦਲਾਅ ਆਇਆ ਜਿਹੜਾ, ਦੇਖ ਲੈ ਪੂਰੇ ਬਾਨਵੇਂ ਸੀਟਾਂ ਤੇ ਇਹ ਉਹਨੇ ਫੇਰ ਨਹੀਂ ਜਾ ਕੇ ਮਾਂ ਦੇ ਪੁੱਤ ਨੇ ਸਾਨੂੰ ਤਾਂ ਕਿਸੇ ਨੂੰ ਪੁੱਛਿਆ ਹੈਗਾ ਵੀ ਤੁਸੀਂ ਕਿਵੇਂ ਰਹਿੰਦੇ ਹੋ, ਹੁਣ ਤੁਹਾਡਾ ਕੋਈ ਤੁਹਾਨੂੰ ਦੁੱਖ ਤਕਲੀਫ ਹੈਗਾ, ਤੁਹਾਨੂੰ ਦੂਰ ਕਰਾਂ ਮੈਂ। ਸਰਕਾਰਾਂ ਪਹਿਲਾਂ ਵੱਡੇ ਵੱਡੇ ਵਾਅਦੇ ਕਰਦੀਆਂ ਨੇ, ਬਾਅਦ 'ਚ ਬਾਅਦ 'ਚ ਕੋਈ ਨਹੀਂ ਕਿਸੇ ਨੂੰ ਪੁੱਛਦਾ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਸਾਰਿਆਂ ਦਾ ਗੱਲਬਾਤ ਕਰਨ ਦੇ ਲਈ। ਤੁਹਾਡਾ ਵੀ ਬਹੁਤ ਬਹੁਤ ਧੰਨਵਾਦ, ਤੁਸੀਂ ਇਸ ਵੀਡੀਓ ਦਾ ਹਿੱਸਾ ਬਣੇ। Thank you.